ਮੈਂ ਤੇ ਇਹਨਾਂ ਨੂੰ ਓਪਨ ਚੈਲੰਜ ਕਰਨਾ, ਕੇਜਰੀਵਾਲ ਨੂੰ ਤੇ ਭਗਵੰਤ ਨੂੰ, ਸਕਿਉਰਟੀ ਛੱਡ ਕੇ ਝਬਾਲ ਚੌਂਕ ਚੋਂ ਸ਼ਹਿਰ ਟੱਪ ਕੇ ਵਿਖਾ ਦਿਓ। ਜੇ ਉਸ ਰੋਹੀ ਦੇ ਵਿੱਚ ਇਹਨਾਂ ਦੋਨਾਂ ਨੂੰ ਗੋਤੇ ਨਾ ਤਰਨਤਾਰਨ ਦੇ ਲੋਕ ਦੇਣਗੇ ਤੇ ਮੈਨੂੰ ਨੀਵੀਂ ਜਗ੍ਹਾ ਪਾ ਲਿਓ।
ਕਹਿੰਦੇ ਇੱਕ ਹਫ਼ਤੇ ਦੇ ਵਿੱਚ ਉਹ ਗੈਂਗਵਾਰ ਖਤਮ ਕਰ ਦਾਂਗੇ।
ਉਹਦਾ ਮਤਲਬ ਚਾਰ ਸਾਲ ਫਿਰ ਇਹਨਾਂ ਦੀ ਮਰਜ਼ੀ ਨਾਲ ਗੈਂਗ ਵਾਰ ਚੱਲੀ ਹੈ।
ਪੰਜਾਬ ਯੂਨੀਵਰਸਿਟੀ ਵਿੱਚ ਫਿਰ ਇੱਕ ਕਿਸਾਨ ਮੋਰਚੇ ਵਰਗਾ ਮਾਹੌਲ ਬਣ ਗਿਆ।
ਅਸੀਂ ਹੁਣ ਤਰਨਤਾਰਨ ਵਾਲੀ ਇਲੈਕਸ਼ਨ 'ਚ ਫਸੇ। ਇਹ
ਉਹ ਕਹਿੰਦੇ ਪੰਜਾਬ ਯੂਨੀਵਰਸਿਟੀ ਜ਼ਿਆਦਾ ਜ਼ਰੂਰੀ ਹੈ।
ਚਲੋ, ਉਹਨਾਂ ਦੀ ਆਪਣੀ ਸਮਝ ਹੈ, ਸਾਡੀ ਆਪਣੀ ਗੱਲ।
ਸਰ, ਭਗਵੰਤ ਮਾਨ ਨੇ ਖੁਦ ਹੀ ਕਿਹਾ ਸੀਗਾ ਬਾਈ ਦੇ ਵਿੱਚ ਕਿ ਅਸੀਂ ਐਤਕੀ ਵੋਟਾਂ ਮੰਗ ਰਹੇ ਹਾਂ, ਅਗਲੀ ਵਾਰੀ ਵੋਟਾਂ ਮੰਗਣ ਨਹੀਂ ਆਵਾਂਗੇ। ਜੇ ਸਾਡੇ ਕੰਮ ਕੀਤੇ ਹੋਣਗੇ, ਕੰਮਾਂ ਨੂੰ ਵੋਟਾਂ ਪੈ ਜਾਣਗੀਆਂ। ਤੇ ਹੁਣ ਘਰੇ ਕਿਉਂ ਨਹੀਂ ਬਹਿੰਦਾ? ਘਰੋਂ ਅਹ ਸੜਕੋਂ ਸੜਕੀ ਕਿਉਂ ਹੋਇਆ ਹੋਇਆ? ਭਾਜੀ, ਗੈਂਗਸਟਰਿਜ਼ਮ, ਅੱਧੇ ਤੋਂ ਵੱਧ ਗੈਂਗਸਟਰਿਜ਼ਮ ਜੇਲ੍ਹ ਚੋਂ ਚੱਲਣ ਡਿਆ ਜੇ। ਜੇ ਸਰਕਾਰ ਚਾਵੇ ਉਹਨਾਂ ਤੋਂ ਕਿ ਫੋਨ ਖੋ ਨਹੀਂ ਸਕਦੇ? ਕੀ ਗੱਲ, ਸਭ ਕੁਝ ਹੋ ਸਕਦਾ ਜੀ। ਸਰਕਾਰ ਦਾ ਸਿਰਫ ਮਨ ਹੋਣਾ ਚਾਹੀਦਾ ਖਤਮ ਕਰਨ ਵਾਸਤੇ। ਇਹ ਸਰਕਾਰ ਤਾਂ ਰਲੀ ਹੋਈ ਹੈ ਇਹਨਾਂ ਨਾਲ।
ਆ ਕਿੱਥੇ ਕੁ ਆਪਣੀ ਚੋਣ ਮੁਹਿੰਮ ਪਹੁੰਚੀ ਹੈ?
ਸਿਖਰਾਂ ਤੇ ਪਹੁੰਚ ਗਈ ਜੀ, ਸਿਖਰਾਂ ਤੇ। ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਟੌਪ ਤੇ ਹੈ।
ਠੀਕ ਹੈ ਜੀ।
ਬੜੀ ਵੱਡੀ
ਕਿੱਦਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚੋਂ? ਦੋ ਮਿੰਟ ਇੱਥੇ ਇੱਥੇ ਕਰ।
ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਤੁਸੀਂ ਆਪੇ ਵੇਖ ਲਓ, ਜਿਸ ਪਿੰਡ 'ਚ ਕੋਈ ਬੰਦਾ ਨਹੀਂ ਸੀ ਇਕੱਠਾ ਹੁੰਦਾ, ਕੋਈ ਬੂਥ ਨਹੀਂ ਸੀ ਲਾਂਦਾ, ਉਹ ਤੇ ਵੱਡੀ ਤਾਦਾਦ 'ਚ ਲੋਕ ਇਕੱਠੇ ਹੋਏ ਨੇ। ਵੱਡੇ ਪੈਮਾਨੇ ਤੇ ਤੇ ਵੱਡੇ ਮਾਰਜਨ ਨਾਲ ਸਰ ਕਰਨਵੀਰ ਸਿੰਘ ਬੁਰਜ ਕਾਂਗਰਸ ਵੱਲੋਂ ਜਿੱਤ ਕੇ ਨਿਕਲੇ ਨੇ।
ਕੇਜਰੀਵਾਲ ਤੇ ਭਗਵੰਤ ਮਾਨ ਵੱਲੋਂ ਜਿਹੜਾ ਕੱਲ ਕੀਤਾ ਗਿਆ ਰੋਡ ਮਾਰਚ, ਉਹਦੇ ਵਿੱਚ ਵੱਡੇ ਵੱਡੇ ਦਾਅਵੇ ਕੀਤੇ ਗਏ, ਕਿਵੇਂ ਦੇਖਦੇ ਹੋ?
ਇਹਨਾਂ ਦਾ ਦਾਅਵਾ ਕੀ ਹੈ, ਮੈਨੂੰ ਦੱਸੋ, ਕਿਹੜਾ ਦਾਅਵਾ ਕੀਤਾ? ਕੋਈ ਦੱਸਣ ਤੇ ਸਹੀ, ਚਾਰਾਂ ਸਾਲਾਂ 'ਚ ਕੋਈ ਇੱਕ ਕੰਮ ਕੀਤਾ ਹੈ? ਮੈਂ ਤੇ ਇਹਨਾਂ ਨੂੰ ਓਪਨ ਚੈਲੰਜ ਕਰਨਾ, ਕੇਜਰੀਵਾਲ ਨੂੰ ਤੇ ਭਗਵੰਤ ਨੂੰ, ਸਕਿਉਰਟੀ ਛੱਡ ਕੇ ਝਬਾਲ ਚੌਂਕ ਚੋਂ ਸ਼ਹਿਰ ਟੱਪ ਕੇ ਵਿਖਾ ਦਿਓ। ਜੇ ਉਸ ਰੋਹੀ ਦੇ ਵਿੱਚ ਇਹਨਾਂ ਦੋਨਾਂ ਨੂੰ ਗੋਤੇ ਨਾ ਤਰਨਤਾਰਨ ਦੇ ਲੋਕ ਦੇਣਗੇ ਤੇ ਮੈਨੂੰ ਨੀਵੀਂ ਜਗ੍ਹਾ ਪਾ ਲਿਓ।
ਕਹਿੰਦੇ ਇੱਕ ਹਫ਼ਤੇ ਦੇ ਵਿੱਚ ਉਹ ਗੈਂਗਵਾਰ ਖਤਮ ਕਰ ਦਾਂਗੇ।
ਉਹਦਾ ਮਤਲਬ ਚਾਰ ਸਾਲ ਫਿਰ ਇਹਨਾਂ ਦੀ ਮਰਜ਼ੀ ਨਾਲ ਗੈਂਗ ਵਾਰ ਚੱਲੀ ਹੈ। ਜੇ ਹੁਣ ਹਫਤੇ 'ਚ ਮੁੱਕਦੀ ਹੈ, that means ਇਹਨਾਂ ਦੀ ਮਰਜ਼ੀ ਨਾਲ ਹੋ ਰਹੀ ਨਾ, ਇਹ ਤੇ ਆਪ ਐਕਸੈਪਟ ਕਰ ਗਏ ਫਿਰ। ਇਹ ਸਿਆਣਾ ਬੰਦਾ ਸਮਝਦਾ ਤੇ ਗੱਲ ਵੀ ਸੱਚੀ ਹੈ। ਭਾਵੇਂ ਡੇਰਾ ਬਾਬਾ ਨਾਨਕ ਦੀ ਬਾਈ ਇਲੈਕਸ਼ਨ ਲਾ ਲਓ, ਭਾਵੇਂ ਜਲੰਧਰ ਦੀ ਲਾ ਲਓ, ਸਾਰੇ ਗੈਂਗਸਟਰ ਇਹਨਾਂ ਦੇ ਇਸ਼ਾਰੇ ਨਾਲ ਚੱਲਦੇ ਨੇ।
ਪੰਜਾਹ ਪੰਜਾਹ ਹਜ਼ਾਰ ਦੇਤਾ ਜੀ ਹੈਕਟੇਅਰ ਦਾ ਪੰਜਾਬ ਦੇ ਵਿੱਚ। ਤੁਹਾਡੇ ਇਲਾਕੇ ਦੇ ਵਿੱਚ ਵੀ ਬਹੁਤ ਸਾਰੇ ਪ੍ਰਭਾਵਿਤ ਨੇ, ਤੁਹਾਡੇ ਜ਼ਿਲ੍ਹੇ ਦੇ ਵਿੱਚ ਬਹੁਤ ਲੋਕ ਪ੍ਰਭਾਵਿਤ ਨੇ ਹੜ੍ਹਾਂ ਤੋਂ। ਕੀ ਗਰਾਊਂਡ ਦੀ
ਇੱਕ ਚੁਆਨੀ ਨਹੀਂ ਦਿੱਤੀ। ਮੈਨੂੰ ਇੱਕ ਬੰਦਾ ਪੰਜਾਬ 'ਚ ਸਾਬਤ ਕਰ ਦਿਓ ਜਿਹਨੂੰ ਮੁਆਵਜ਼ਾ ਮਿਲਿਆ ਹੋਏ ਝੋਨੇ ਦਾ। ਇੱਕ ਬੰਦਾ। ਉਹ ਦੇਣ ਲੈਣ ਨੂੰ ਹੀ ਕੁਝ ਨਹੀਂ ਹੈ। ਉਹ ਵੀ ਮੁਆਵਜ਼ਾ ਇਹਨਾਂ ਨੇ ਲੈ ਜਾਣਾ ਦਿੱਲੀ, ਕੇਜਰੀਵਾਲ ਨੇ ਤੇ ਭਗਵੰਤ ਹੋਣਾ ਨੇ। ਆ ਜਿਹੜਾ ਰੰਗਲਾ ਪੰਜਾਬ ਬਣਾਇਆ, ਬੇਸਿਕਲੀ ਪੰਜਾਬ ਨੂੰ ਕੰਗਲਾ ਕਰਨ ਤੋਂ ਬਾਅਦ ਆਪ ਰੰਗਲੇ ਹੋ ਗਏ ਜੀ। ਇਹ ਸਾਰਾ ਵੱਡੀ ਠੱਗੀ ਮਾਰਨ ਵਾਸਤੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਇੱਕ ਰੁਪਈਆ ਵੇਖੋ, ਮੈਂ ਅਸੈਂਬਲੀ 'ਚ ਵੀ ਗੱਲ ਕਹੀ ਸੀ, ਕਿ ਸਾਰਾ ਪੈਸਾ ਕੇਜਰੀਵਾਲ ਕੋ ਤੇ ਭਗਵੰਤ ਕੋ ਜਾਣਾ, ਇਹਨਾਂ ਬਾਹਰ ਜਾਣ ਦੀ ਤਿਆਰੀ ਕਰ ਲਈ ਹੈ। ਗਿਣਤੀ ਤੋਂ ਪਹਿਲੇ ਪਹਿਲੇ ਨੇ ਹੈਲੀਕਾਪਟਰ ਲੈ ਕੇ ਕਿਸੇ ਨੇ ਆਸਟ੍ਰੇਲੀਆ ਨਿਕਲ ਜਾਣਾ, ਕਿਸੇ ਨੇ ਨਿਊਜ਼ੀਲੈਂਡ ਤੇ ਕਿਸੇ ਨੇ ਅਮਰੀਕਾ ਤੇ ਕਿਸੇ ਨੇ ਕੈਨੇਡਾ।
ਪੰਜਾਬ ਯੂਨੀਵਰਸਿਟੀ ਵਿੱਚ ਫਿਰ ਇੱਕ ਕਿਸਾਨ ਮੋਰਚੇ ਵਰਗਾ ਮਾਹੌਲ ਬਣ ਗਿਆ। ਉੱਥੇ ਦੇ ਵਿਦਿਆਰਥੀ ਆ ਜਿਹੜੇ, ਉਹਨਾਂ ਦਾ ਗਿਲਾ ਵਾ ਸਿਆਸੀ ਲੋਕਾਂ ਨਾਲ ਕਿ ਸਾਡੀ ਬਾਂਹ ਨਹੀਂ ਫੜ ਰਹੇ।
ਨਹੀਂ, ਸਿਆਸੀ ਲੋਕ ਹਮੇਸ਼ਾ ਬੰਦੇ ਨੇ। ਮੈਂ ਪਹਿਲੇ ਵੀ ਇਹਨਾਂ ਦੀ ਬਾਂਹ ਪਹਿਲੇ ਵੀ ਫੜੀ। ਅਸੀਂ ਹੁਣ ਤਰਨਤਾਰਨ ਵਾਲੀ ਇਲੈਕਸ਼ਨ 'ਚ ਫਸੇ ਹਾਂ। ਇਹ
ਉਹ ਕਹਿੰਦੇ ਪੰਜਾਬ ਯੂਨੀਵਰਸਿਟੀ ਜ਼ਿਆਦਾ ਜ਼ਰੂਰੀ ਹੈ।
ਚਲੋ, ਉਹਨਾਂ ਦੀ ਆਪਣੀ ਸਮਝ ਹੈ, ਸਾਡੀ ਆਪਣੀ ਗੱਲ ਹੈ।
ਸਰ ਇੱਕ ਸੋ ਆਪਾਂ ਜੀ ਕੀ ਆਪਣੀ ਜਿਹੜੀ ਪ੍ਰਾਇੋਰਟੀ ਕੀ ਰਹੇਗੀ ਹਲਕੇ ਦੀ ਡਿਵੈਲਪਮੈਂਟ ਵਾਸਤੇ, ਹਲਕੇ ਦੇ ਕੰਮਾਂ ਵਾਸਤੇ ਕਿਹੜੇ ਕਿਹੜੇ ਕੰਮ ਆ ਤੁਹਾਡੇ?
ਚਲੋ ਪੁੱਛੋ ਜੀ ਜੋ ਪੁੱਛ ਪ੍ਰਾਇੋਰਟੀ ਉੱਤੇ ਜੀ ਲਾਅ ਐਂਡ ਆਰਡਰ ਹੈ ਜੀ, ਜਿਹਦਾ ਬੇੜਾ ਗਰਕ ਹੋਇਆ ਹੋਇਆ, ਤੇ ਗੈਂਗਸਟਰਿਜ਼ਮ ਨੂੰ ਖਤਮ ਕਰਨਾ, ਤੇ ਦੂਸਰੇ ਉਸ ਤੋਂ ਬਾਅਦ ਡਰੱਗਸ ਆਉਂਦੇ ਆ ਜੀ। ਲੈ ਯਾਰ ਗੱਡੀ ਮੰਗਾ ਯਾਰ, ਗੱਡੀ ਕਿੱਥੇ ਆਪਣੀ?
ਗੁਰ ਸਾਹਿਬ, ਚਾਰ ਵੱਡੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਦੇ ਨਾਲ ਮੁਕਾਬਲਾ ਵਾ, ਨਾਲ ਆਪਣੇ ਪੰਜਾਬ ਸਰਕਾਰ ਹੈ, ਕਿਹਦੇ ਨਾਲ ਮੁਕਾਬਲਾ ਦੇਖਦੇ ਹੋ?
ਜਿਮਨੀ ਚੋਣ ਹੈ ਜੀ, ਜਿਮਨੀ ਚੋਣ 'ਚ ਹਮੇਸ਼ਾ ਮੁਕਾਬਲਾ ਸਰਕਾਰ ਨਾਲ ਹੀ ਹੁੰਦਾ ਜੀ।
ਸਰਕਾਰ ਦੇ ਕੰਮਾਂ ਤੋਂ ਲੋਕ ਮੁਮਤਿਨ ਨੇ? ਬਿਲਕੁਲ। ਸਰਕਾਰ ਦੇ ਕੰਮਾਂ ਤੋਂ ਜਿਹੜੇ ਹਲਕੇ ਦੇ ਲੋਕ ਉਹ ਤਸੱਲੀ ਬਖਸ਼ ਆ ਜਿਹੜਾ ਉਹਨੂੰ ਵੋਟ ਪਾਉਣਗੇ?
ਸਰ, ਭਗਵੰਤ ਮਾਨ ਨੇ ਖੁਦ ਹੀ ਕਿਹਾ ਸੀਗਾ ਬਾਈ ਦੇ ਵਿੱਚ ਕਿ ਅਸੀਂ ਐਤਕੀ ਵੋਟਾਂ ਮੰਗ ਰਹੇ ਹਾਂ, ਅਗਲੀ ਵਾਰੀ ਵੋਟਾਂ ਮੰਗਣ ਨਹੀਂ ਆਵਾਂਗੇ। ਜੇ ਸਾਡੇ ਕੰਮ ਕੀਤੇ ਹੋਣਗੇ ਕੰਮਾਂ ਨੂੰ ਵੋਟਾਂ ਪੈ ਜਾਣਗੀਆਂ। ਤੇ ਹੁਣ ਘਰੇ ਕਿਉਂ ਨਹੀਂ ਪੈਂਦਾ, ਘਰੋਂ ਸੜਕੋਂ ਸੜਕੀ ਕਿਉਂ ਹੋਇਆ ਹੋਇਆ?
ਹਾਂ, ਹੁਣ ਤਾਂ ਕਈ ਗੇੜੇ ਹੋ ਗਏ ਤੁਹਾਡੇ ਹਲਕੇ ਦੇ ਵਿੱਚ।
ਬਿਲਕੁਲ ਜੀ।
ਇੱਥੇ ਗੈਂਗਵਾਦ, ਨਸ਼ਾ ਮੁੱਖ ਮੁੱਦਾ ਵਾ, ਇਹਨੂੰ ਕਿਵੇਂ ਆਪਾਂ ਨਜਿੱਠ ਸਕਦੇ ਆ, ਨੌਜਵਾਨੀ ਨੂੰ ਕਿਵੇਂ ਮੋੜ ਸਕਦੇ ਆ ਅਸੀਂ?
ਭਾਜੀ, ਗੈਂਗਸਟਰਿਜ਼ਮ, ਅੱਧੇ ਤੋਂ ਵੱਧ ਗੈਂਗਸਟਰਿਜ਼ਮ ਜੇਲ੍ਹ ਚੋਂ ਚੱਲਣ ਡਿਆ ਜੇ। ਜੇ ਸਰਕਾਰ ਚਾਹਵੇ ਉਹਨਾਂ ਤੋਂ ਕਿ ਫੋਨ ਖੋਹ ਨਹੀਂ ਸਕਦੇ, ਕੀ ਗੱਲ? ਸਭ ਕੁਝ ਹੋ ਸਕਦਾ ਜੀ, ਸਰਕਾਰ ਦਾ ਸਿਰਫ ਮਨ ਹੋਣਾ ਚਾਹੀਦਾ ਖਤਮ ਕਰਨ ਵਾਸਤੇ। ਇਹ ਸਰਕਾਰ ਤਾਂ ਰਲੀ ਹੋਈ ਹੈ ਇਹਨਾਂ ਨਾਲ।
ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤਰਨਤਾਰਨ ਦੇ ਲੋਕਾਂ ਨੂੰ? ਪੰਜਾਬ
ਸਾਰੇ ਵੋਟਰਸ ਨੂੰ ਇਹੀ ਹੈ, ਹੱਥ ਜੋੜ ਕੇ ਬੇਨਤੀ ਕਿ ਆਪਣੇ ਵੋਟ ਦਾ ਹੱਕ ਦਾ ਇਸਤੇਮਾਲ ਜ਼ਰੂਰ ਕਰੋ ਤੇ ਗੈਂਗਸਟਰਿਜ਼ਮ ਨੂੰ ਜੜ੍ਹੋਂ ਖਤਮ ਕਰੀਏ, ਤਰੱਕੀ ਦੀ ਲੀਹਾਂ ਤੇ ਵਾਪਸ ਪਈਏ ਆਪਾਂ। ਇਸ ਲਈ ਕਾਂਗਰਸ ਪਾਰਟੀ ਨੂੰ ਆਪਦੀ ਵੋਟ ਜ਼ਰੂਰ ਪਾਓ। ਮਿਹਰਬਾਨੀ।
ਸੋ ਇਹ ਸਨ ਹਲਕਾ ਤਰਨਤਾਰਨ ਤੋਂ ਉਮੀਦਵਾਰ ਕਰਨਵੀਰ ਬੁਰਜੀ। ਇੱਥੇ ਨਸ਼ਾ ਤੇ ਜਿਹੜਾ ਗੈਂਗਵਾਦ ਆ ਉਹ ਇੱਥੇ ਮੁੱਖ ਮੁੱਦੇ ਨੇ, ਔਰ ਨਾਲ ਦੀ ਨਾਲ ਉਹਨਾਂ ਨੇ ਮੌਜੂਦਾ ਸਰਕਾਰ ਉੱਤੇ ਵੀ ਵਰਦਿਆਂ ਕਿਹਾ ਕਿ ਜੇ ਸਰਕਾਰ ਨੇ ਕੰਮ ਕੀਤੇ ਹੁੰਦੇ ਤੇ ਅੱਜ ਮੁੱਖ ਮੰਤਰੀ ਤੇ ਸੁਪਰ ਮੁੱਖ ਮੰਤਰੀ ਨੂੰ ਬਾਰ-ਬਾਰ ਤਰਨਤਾਰਨ ਦੀਆਂ ਗਲੀਆਂ ਵਿੱਚ ਨਾ ਫਿਰਨਾ ਪੈਂਦਾ। Punjabi lok channel ਲਈ ਕੁਲਦੀਪ ਸਿੰਘ ਜਾਫਲਪੁਰ, ਪਿੰਡ ਰਟੌਲ। ਕਰਨ ਬੁਰਜੀ ਦੀ ਜਿਹੜੀ ਚੋਣ ਕਮਾਂਡ ਨੂੰ ਵੱਖ-ਵੱਖ ਆਗੂਆਂ ਵੱਲੋਂ ਸੰਭਾਲਿਆ ਜਾ ਰਿਹਾ, ਜਿਵੇਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹ ਇੱਥੇ ਇੱਕ ਵੱਡੀ ਚੋਣ ਮੀਟਿੰਗ ਨੂੰ ਸੰਬੋਧਨ ਕਰਕੇ ਗਏ ਨੇ। ਉਹਨਾਂ ਤੋਂ ਇਲਾਵਾ ਹੋਰ ਵੀ ਕੁਝ ਕਾਂਗਰਸੀ ਆਗੂ ਆ ਜਿਹੜੇ ਸੂਬਾ ਪੱਧਰ ਦੇ ਆਗੂ, ਉਹ ਵੀ ਸਾਡੇ ਨਾਲ ਨੇ। ਭਾਜੀ, ਕੀ ਨਾਂ ਤੁਹਾਡਾ, ਕੀ ਅਹੁਦਾ?
ਵੇਖੋ ਜੀ, ਅ, ਮੇਰਾ ਨਾਮ ਨਵਰੂਪ ਸਿੰਘ ਡਾਲਕੇ ਆ, ਕਾਂਗਰਸ ਪਾਰਟੀ ਦੇ ਸਿਪਾਹੀ ਆ ਜੀ। ਹਾਂਜੀ।
ਕਿਵੇਂ ਦੇਖ ਰਹੇ ਹੋ ਤੁਸੀਂ ਪੰਜਾਬ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਆ ਇੱਥੇ ਬੈਠ ਗਈ ਆ ਕੇ ਸਾਰੀਆਂ ਹੀ ਪਾਰਟੀਆਂ ਦੀ, ਇਸ ਦਰਮਿਆਨ ਪੰਜਾਬ ਦੀ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਮੂਵਮੈਂਟ ਆ ਕਿਵੇਂ ਚੱਲ ਰਹੀ ਹੈ?
ਵੇਖੋ ਜੀ, ਮੂਵਮੈਂਟ ਬੜੀ ਵਧੀਆ, ਲੋਕਾਂ ਨੇ ਮਨ ਬਣਾਇਆ। ਲੋਕ ਕਿਉਂਕਿ ਦੁਖੀ ਆ, ਅੱਜ ਆਪਾਂ ਬਾਜ਼ਾਰਾਂ ਵਿੱਚ ਜਾਂਦੇ ਹਾਂ ਤੇ ਸਾਡੀਆਂ ਭੈਣਾਂ ਮਾਤਾਵਾਂ ਜਿਹੜੀਆਂ ਸੁਰੱਖਿਅਤ ਨਹੀਂ ਹੈ, ਕਿਸੇ ਦੀ ਵਾਲੀਆਂ ਲਾਹ ਕੇ ਲੈ ਜਾਂਦੇ ਆ ਆਪਣਾ ਲਟੇਰੇ, ਕਿਸੇ ਦੀ ਚੇਨੀ ਪਰਸ ਖੋਹ ਕੇ ਲੈ ਜਾਂਦੇ ਆ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਬਹੁਤ ਮਾੜੀ ਹੋਈ ਪਈ ਆ ਪੰਜਾਬ ਦੀ, ਤੇ ਖਾਸ ਕਰਕੇ ਜਿਹੜਾ ਤਰਨਤਾਰਨ ਸ਼ਹਿਰ ਸਾਡਾ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ, ਪੰਜਵੇਂ ਪਾਤਸ਼ਾਹ ਦੀ, ਇੱਥੇ ਲੋਕਾਂ ਦਾ ਮਨ ਬਣਿਆ ਕਿ ਕਾਂਗਰਸ ਪਾਰਟੀ ਇੱਕ ਬਹੁਤ ਵਧੀਆ ਵਿਕਲਪ ਆ, ਜਿਹਦੇ ਵਿੱਚ ਬਹੁਤ ਤਜਰਬੇਕਾਰ ਲੀਡਰ ਨੇ ਤੇ ਪੰਜਾਬ ਨੂੰ ਜਿਹੜਾ ਸਿਰਜਣ ਵਾਸਤੇ ਇਹਨਾਂ ਦਾ ਯੋਗਦਾਨ ਵਧੀਆ ਰਹੂਗਾ, ਤੇ ਸਰਦਾਰ ਕਰਨਵੀਰ ਸਿੰਘ ਬੁਰਜ ਦੇ ਹੱਕ ਵਿੱਚ ਲੋਕ ਖੜੇ ਨੇ, ਕਾਂਗਰਸ ਨੂੰ ਵੋਟਾਂ ਪਾਉਣਗੇ।
ਦੋ ਵਾਰ ਜਿਹੜਾ ਮਸਲਾ ਖੜਾ ਹੋਇਆ ਆਪਣੇ ਰਾਜਾ ਵੜਿੰਗ ਜੀ ਦੇ ਬਿਆਨ ਤੋਂ, ਕਿੰਨਾ ਕੁ ਨੁਕਸਾਨ ਮੰਨਦੇ ਹੋ ਕਿ ਜਿਹੜਾ ਪਾਰਟੀ ਕਿਵੇਂ ਪੂਰਤੀ ਕਰੇਗੀ ਇਸ ਦੀ ਸਿਆਸੀ ਨੁਕਸਾਨ?
ਵੇਖੋ ਭਾਜੀ, ਗੱਲ ਇਹ ਆ ਵੀ ਇਨਸਾਨ ਜਿਹੜਾ ਨਾ ਗਲਤੀਆਂ ਦਾ ਪੁਤਲਾ, ਇਨਸਾਨ ਕੋਲੋਂ ਗਲਤੀਆਂ ਹੁੰਦੀਆਂ, ਕਿਉਂਕਿ ਜੇ ਆਪਾਂ ਵੜਿੰਗ ਸਾਹਿਬ ਦੀ ਗੱਲ ਕਰਦੇ ਹੋ, ਰੱਬ ਤੇ ਹੈ ਨਹੀਂ। ਉਹਨਾਂ ਨੇ ਆਪਣੀ ਜਿਹੜੀ ਗਲਤੀ ਮੰਨੀ ਵੀ ਆ, ਜਿਹੜੀ ਉਹਨਾਂ ਕੋਲੋਂ ਗਲਤੀ ਹੋਈ ਆ, ਜੋ ਉਹ ਅਸਲ ਵਿੱਚ ਸਮਝਾਉਣਾ ਕੁਝ ਹੋਰ ਚਾਹੁੰਦੇ ਸੀ, ਪਰ ਉਸ ਟਾਈਮ ਤੇ ਸਮਝਾਇਆ ਕੁਝ ਹੋਰ, ਸ਼ਬਦਾਂ ਦਾ ਹੇਰ ਫੇਰ ਹੋ ਗਿਆ, ਕੁਝ ਵਿਰੋਧੀ ਪਾਰਟੀਆਂ ਨੇ ਬਣਾ ਦਿੱਤਾ, ਕਿਉਂਕਿ ਉਹਨਾਂ ਨੇ ਇੱਕ ਇਹ ਦੱਸਿਆ ਸੀ ਕਿ ਬਹੁਤ ਵੱਡਾ ਜਿਹੜਾ ਦਰਜਾ ਵਾ ਕਾਂਗਰਸ ਪਾਰਟੀ ਨੇ ਸਾਡੇ ਸਤਿਕਾਰਯੋਗ ਤੇ ਸਾਡੇ ਸਨਮਾਨਯੋਗ ਤੇ ਸਾਡੇ ਜਿਹੜੇ ਦੇਸ਼ ਦੀ, ਪੂਰੇ ਪੰਜਾਬ ਦੀ ਨਹੀਂ ਪੂਰੇ ਦੇਸ਼ ਦੀ ਸ਼ਾਨ ਨੇ ਸਰਦਾਰ ਬੂਟਾ ਸਿੰਘ ਜੀ, ਤੇ ਉਹਨਾਂ ਦਾ ਜਿਹੜਾ ਉਹਨਾਂ ਇੱਕ ਵੱਡਾ ਦੱਸਣਾ ਚਾਹਿਆ ਕਿ ਉਹਨਾਂ ਨੇ ਸਾਡੀ ਕਾਂਗਰਸ ਪਾਰਟੀ ਦੀ ਕੀ ਦੇਣ ਲੋਕਾਂ ਦੇ ਵਾਸਤੇ, ਤੇ ਪਰ ਉਹ ਵਿਰੋਧੀ ਪਾਰਟੀਆਂ ਨੇ ਕੁਛ ਹੇਰ ਫੇਰ ਸ਼ਬਦਾਂ ਦਾ ਜਿਹੜਾ ਹੋ ਗਿਆ, ਜਿਹਦੇ ਕਾਰਨ ਉਹ ਥੋੜਾ ਕਾਰਨ ਬਣ ਗਿਆ।
ਸ਼ਬਦਾਂ ਦਾ ਹੇਰਫੇਰ ਹੋ ਗਿਆ,
ਬਾਕੀ ਜਿਹੜੀ ਸੰਗਤ ਆ ਉਹ ਬਖਸ਼ਣ ਯੋਗ ਆ। ਜੇ ਪ੍ਰਧਾਨ ਜੀ ਦੇ ਕੋਲੋਂ ਐਸਾ ਉਹਨਾਂ ਮਾਫੀ ਵੀ ਇਸ ਚੀਜ਼ ਦੀ ਮੰਗੀ ਆ, ਤੇ ਜੇ ਐਸੀ ਜਿਹੜੀ ਸ਼ਬਦ ਦੀ ਵਰਤੋਂ ਕੀਤੀ ਗਈ ਆ, ਮੈਂ ਸਮਝਦਾ ਇਸ ਗੱਲ ਤੋਂ ਬਹੁਤ ਦੁੱਖ ਹੁੰਦਾ ਜੀ। ਹਾਂ,
ਇਹਦਾ ਡੈਮੇਜ ਪੂਰਾ ਕਰ ਲੇਗੀ ਪਾਰਟੀ?
ਵੇਖੋ ਜੀ, ਲੋਕ ਸਮਝਦਾਰ ਨੇ, ਕੋਈ ਇਸ ਚੀਜ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਜਿਹੜਾ ਸ੍ਰੀ ਤਰਨਤਾਰਨ ਸਾਹਿਬ ਵਿਧਾਨ ਸਭਾ ਹਲਕਾ ਵਾ, ਲੋਕਾਂ ਨੂੰ ਸਾਰਾ ਹੀ ਪਤਾ ਵਾ ਵੀ ਕੌਣ ਲੜਾਈ ਲੜਦਾ। ਜੇ ਆਪਾਂ ਸਰਦਾਰ ਮਹਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰੀਏ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿੰਨੀ ਵੀ ਲੀਡਰਸ਼ਿਪ ਆ, ਇਹਨਾਂ ਦੇ ਸਾਰਿਆਂ ਦੀ ਜਿਹੜੀ ਇੱਕ ਪਕੜ ਆ ਬਹੁਤ ਵਧੀਆ, ਲੋਕਾਂ ਦਾ ਬਹੁਤ ਮਾਣ ਸਨਮਾਨ ਮਿਲਦਾ ਇਹਨਾਂ ਨੂੰ, ਤੇ ਕਾਂਗਰਸ ਬੜੀ ਵਧੀਆ ਤਰੀਕੇ ਨਾਲ ਜਿਹੜੀ ਇੱਥੋਂ ਲੀਡ ਪ੍ਰਾਪਤ ਕਰੂਗੀ।
ਸੋ ਇਹਨਾਂ ਨੇ ਆਪਣੇ ਉਮੀਦਵਾਰ ਦੀ ਜਿਹੜੀ ਆ ਡਾਲੇਕੇ ਜੀ ਨੇ ਜਿਹੜਾ ਉਹ ਆਪਣਾ ਉਮੀਦ ਵੀ ਪ੍ਰਗਟਾਈ ਆ ਔਰ ਲੋਕਾਂ ਦੇ ਸਾਥ ਦਾ ਵੀ ਜਿਹੜਾ ਦਾਅਵਾ ਕੀਤਾ। ਤੇ ਸੋ ਹੁਣ ਦੇਖਦੇ ਆ ਕਿ ਲੋਕ ਗਿਆਰਾਂ ਤਰੀਕ ਨੂੰ ਕੀ ਫੈਸਲਾ ਲੈਂਦੇ ਆ, ਚੌਦਾਂ ਤਰੀਕ ਨੂੰ ਕੀ ਨਤੀਜੇ ਆਉਂਦੇ ਆ। ਪਿੰਡ ਰਟੌਲ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਰਪੁਰ।